ਕਿ ਮੈਸੇਸੀ ਸੰਦੂਰ ਆਪਰੇਸ਼ਨ ਦਾ ਇਹ ਖਾਲੀ ਪਾਕਿਸਤਾਨ ਨੂੰ ਨਹੀਂ ਮਿਲਿਆ ਪੂਰੇ ਵਰਲਡ ਨੂੰ ਮਿਲਿਆ ਕਿ ਹਿੰਦੁਸਤਾਨ ਇੱਕ ਬਹੁਤ ਬੜੀ ਸ਼ਕਤੀ ਸੀ ਸ਼ਕਤੀ ਹੈ ਅਤੇ ਸ਼ਕਤੀ ਰਹੇਗਾ ਭਾਰਤ માતા ਕੀ ਜੈ ਭਾਰਤ માતા ਕੀ ਜੈ ਦੇਸ਼ ਦੀ ਸੈਨਾ ਜਿੰਦਾਬਾਦ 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 ਦੇਸ਼ ਦੀ ਸੈਨਾ ਜਿੰਦਾਬਾਦ ਤਬੰ ਬਾਜੂਬਾਦੀ ਜੋਥੇ ਦੇ ਹਲਕਾ ਇੰਚਾਰਜ ਨੇ ਉਹ ਵਿਸ਼ੇਸ਼ ਤੌਰ ਤੇ ਖੇਤ ਖੇਡ ਕੀ ਸਾਡੇ ਸਮਾਣਾ ਤੋਂ ਹਲਕਾ ਇੰਚਾਰਜ ਨੇ ਸਾਰਿਆਂ ਦੇ ਬਹੁਤ بڑا ਸਾਡਾ ਸਹਿਯੋਗ ਕੀਤਾ ਤੇ ਪਰਮਾਤਮਾ ਨੇ ਵੀ ਸਾਡਾ ਬਹੁਤ بڑا ਸਾਥ ਦਿੱਤਾ ਐਡੀ ਗਰਮੀ ਦੇ ਵਿੱਚ ਇਹਦਾ ਹੰਦ ਠੰਡ ਬਰਸਾਤ ਦੀ ਸਾਡੇ ਵਿੱਚ ਖਾਸ ਕਰਕੇ ਨਕਾਲੇ ਦੇ ਮੰਡਲ ਪ੍ਰਧਾਨ ਦੱਬੀ ਜੀ ਸਾਡੇ ਪਰਮਿੰਦਰ ਦੀ ਸਾਰਿਆਂ ਦਾ ਇੱਕੀ ਦਾ ਨਾਮ ਲਵਾ ਇਹ ਨਾਮ ਲੈਣ ਦਾ ਮੌਕਾ ਨਹੀਂ ਦੇਸ਼ ਨੂੰ ਸਮਰਪਿਤ ਜਨ ਜਨ ਖੂਨ ਦਾ ਕਤਰਾ ਕਤਰਾ ਇਹ ਹਿੰਦੋਸਤਾਨ ਦੀ ਵਹਾਦੂਗਾ ਆਓ ਮੇਰੇ ਪੜ੍ਹੇ요 ਤੰਮਨ ਬਾਜਵਾ ਮੈਡਮ ਨਾਪਾ ਪਹੁੰਚੇ ਹਾਂ ਅੱਜ ਕੀ ਗੈਨਾ ਚੋਣੇ ਤਿਰੰਗਾ ਯਾਤਰਾ ਲਈ ਅੱਜ ਜਿਹੜੀ ਤਿਰੰਗਾ ਯਾਤਰਾ ਦੇਸ਼ ਭਰ ਵਿੱਚ ਦੇਸ਼ ਦੇ ਲੋਕਾਂ ਵੱਲੋਂ ਆਪਰੇਸ਼ਨ ਸੰਦੂਰ ਨੂੰ ਸਮਰਪਿਤ ਔਰ ਸਾਡੀ ਜਿਹੜੀਆਂ ਭਾਰਤੀ ਸੈਨਾ ਹੈ ਵੈਦਰ ਉਹ ਆਰਮੀ ਹੈ ਬਾਇਓ ਸੈਨਾ ਹੈ ਜਾਂ ਸਾਡੀ ਨੇਵੀ ਹੈ ਉਹਨਾਂ ਦੇ ਹੌਸਲਾ ਅਫਜ਼ਾਈ ਲਈ ਉਹਨਾਂ ਦਾ ਧੰਨਵਾਦ ਅਦਾ ਕਰਨ ਲਈ ਇਹ ਦੇਸ਼ ਵਾਸੀਆਂ ਵੱਲੋਂ ਪੂਰੇ ਉਤਸ਼ਾਹ ਨਾਲ ਜਿਹੜੀ ਤਿਰੰਗਾ ਯਾਤਰਾ ਹੱਥਾਂ ਦੇਸ਼ ਦੇ ਕੋਨੇ-ਕੋਨੇ ਵਿੱਚ ਕੱਢੀ ਜਾ ਰਹੀ ਹੈ ਅੱਜ ਉਸੇ ਲੜੀ ਤਹਿਤ ਜਿਹੜੀ ਨਾਭਾ ਦੀ ਤਰੰਗਾ ਯਾਤਰਾ ਹੈ ਉਸ ਵਿੱਚ ਸ਼ੁਭਲੀਅਤ ਕਰਨ ਦਾ ਅਫਸਰ ਮਿਲੇ ਮੈਥਨਵਾਦੀਆਂ ਜ਼ਿਲ੍ਹਾ ਪ੍ਰਧਾਨ ਜੀ ਵੀ ਔਰ ਸਾਰੇ ਹੀ ਭਾਜਪਾ ਦੇ ਕਾਰਕਤਾਵਾਦੀ ਜਿਨ੍ਹਾਂ ਨੇ ਖੁਦ ਵੀ ਇਸ ਵਿੱਚ ਸ਼ੁਭਲੀਅਤ ਕੀਤੀ ਔਰ ਮੈਨੂੰ ਵੀ ਇਸ ਵਿੱਚ ਭਾਗ ਲੈਣ ਦਾ ਅਫਸਰ ਮਿਲਿਆ ਇਹ ਪੱਧਰ ਤੇ ਉਤਸ਼ਾਹ ਦੇਖਣ ਨੂੰ ਮਿਲਿਆ ਆ ਸ਼ੇਰਾਂ ਵਾਲੇ ਦਾ ਨਾਭਾ ਵਿੱਚ ਪੂਰਾ ਵਿਸ਼ਵਾਸ ਹੈ ਕਿ ਜਿਸ ਤਰੀਕੇ ਉਹਨਾਂ ਨੇ ਸਾਨੂੰ ਮਹਿਕੂਸ ਰੱਖਿਆ ਮੈਂਨੇ ਮੋਦੀ ਜੀ ਦੀ ਅਗਵਾਈ ਵਿੱਚ ਅਤੰਗਵਾਦ ਨੂੰ ਜਿਹੜਾ ਅਸੀਂ ਮੂੰਹ ਤੋਂ ਜਵਾਬ ਦਿੱਤਾ ਹੈ ਪਾਕਿਸਤਾਨ ਨੂੰ ਜਵਾਬ ਦਿੱਤਾ ਹੈ ਕਿਉਂਕਿ ਅਤੰਗਵਾਦ ਨੂੰ ਦਾ ਪਾਲਣ-ਪੋਸ਼ਣ ਕਰਨ ਵਾਲੇ ਉਹੀ ਨੇ ਜਿਹੜੇ ਅਤੰਕੀਆਂ ਨੇ ਪਹਿਲ ਕੰਮ ਵਿੱਚ ਸਾਡੇ ਟੂਰਿਸਟ ਭਰਾਵਾਂ ਤੇ ਉਹਨਾਂ ਦਾ ਹੱਤਿਆ ਉਹਨਾਂ ਦਾ ਹੱਤਿਆਕਾਂ ਜਿਹੜਾ ਉੱਥੇ ਕੀਤਾ ਸੋ ਲੋਕਾਂ ਵਿੱਚ ਬਹੁਤ ਵੱਡਾ ਉਤਸ਼ਾਹ ਨਜ਼ਰ ਆਇਆ ਹੈ ਔਰ ਲੋਕੀ ਬਹੁਤ ਆਪ ਉਹਨਾਂ ਨੇ ਆਪ ਮਾ ਰਹੇ ਹੋ ਕਿ ਇਸ ਤਰ੍ਹਾਂ ਦਾ ਯਾਤਰਾ ਵਿੱਚ ਸ਼ੂਲਿਅਤ ਇਤਰਾਵਰੇ 90 ਦੇ ਬਾਜ਼ਾਰ ਦੇ ਵਿੱਚ ਤਰੰਗਾ ਲਹਿਰਾਇਆ ਵੀ ਗਿਆ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ ਤਰੰਗਾ ਯਾਤਰਾ ਹੋਈ ਹੈ ਨਾਪਾ ਸ਼ਹਿਰ ਦੇ ਵਿੱਚ ਵਾ ਸਾਰੇ ਸ਼ਹਿਰ ਦੇ ਨੌਜਵਾਨ ਪਹੁੰਚੇ ਸਾਡੇ ਬਜ਼ੁਰਗ ਸਾਡੀਆਂ ਮਾਵਾ ਪੈਨਾ ਨੇ ਹਿੱਸਾ ਲਿਆ ਬਹੁਤ ਹੀ ਸਫਲਦਾਈ ਸਾਡੀ ਤਰੰਗਾ ਯਾਤਰਾ ਕਿਸੇ ਭਾਰਤੀ ਆਰਮੀ ਨੂੰ ਸ਼ੂਟ ਕਰਦੇ ਆ ਭਾਰਤ ਮਾਤਾ ਕੀ ਜੈ ਸਾਨੂੰ ਸਾਡੀ ਦੇਸ਼ ਦੀ ਆਰਮੀ ਤੇ ਮਾਰ ਗੋਇਲ ਸਾਹਿਬ ਕੀ ਕਹਿਣਾ ਚਾਹੋਗੇ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਸਪੈਸ਼ਲ ਨਾਪੇ ਪਹੁੰਚੇ ਹੋ ਤਰੰਗਾ ਯਾਤਰਾ ਲਈ ਅੱਜ ਸਾਡੇ ਨਾਪੇ ਚ ਬਹੁਤ ਵੱਡੀ ਤਰੰਗਾ ਯਾਤਰਾ ਕੱਢੀ ਗਈ ਆ ਜੋ ਕਿ ਸਾਰੇ ਬਜ਼ਾਰ ਜਦ ਅਸੀਂ ਤਰੰਗਾ ਯਾਤਰਾ ਲਹਿਰਾਈ ਆ ਜੋ ਸੰਧੂਰ ਆਪਰੇਸ਼ਨ ਸੀ ਸਾਡੇ ਭਾਰਤ ਦਾ ਪਾਕਿਸਤਾਨ ਦੇ ਖਿਲਾਫ ਅੱਤਵਾਦੀ ਨੂੰ 150 ਕਿਲੋਮੀਟਰ ਅੰਦਰ ਜਾ ਕੇ ਮਾਰਿਆ ਗਿਆ ਸਾਨੂੰ ਉਸ ਗੱਲ ਦਾ ਬਹੁਤ ਮਾਣ ਆ ਭਾਰਤ ਦੇ ਸਾਡੇ ਜਵਾਨਾਂ ਦੇ ਤੇ ਅੱਗੇ ਵੀ ਆਉਣ ਵਾਲੇ ਟਾਈਮ 'ਚ ਅਸੀਂ ਮੂੰਹ ਤੋੜ ਜਵਾਬ ਸਾਡੇ ਦੁਸ਼ਮਣਾਂ ਨੂੰ ਦੇਵਾਂਗੇ ਸਾਨੂੰ ਇਸ ਗੱਲ ਦਾ ਭਾਰਤ ਦੇ ਵਿਸ਼ਵਾਸ ਆ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਹੁਤ ਤਾਕਤਵਰ ਨੇ ਇਸ ਕਰਕੇ ਸਾਨੂੰ ਮਾਣ ਆ ਸਾਡੀ ਸੈਨਾ ਤੇ ਜਵਾਨਾਂ ਦੇ ਜੈ ਭਾਰਤ ਮਾਤਾ ਜੀ ਕਹਿਣਾ ਚਾਹੁੰਦੇ ਜਿਹੜੀ ਅੱਜ ਤਿਰੰਗਾ ਯਾਤਰਾ ਨਿਕਲੀ ਹੈ ਜੀ ਜੀ ਤਿਰੰਗਾ ਯਾਤਰਾ ਸਾਰੇ ਹਿੰਦੁਸਤਾਨ ਵਿੱਚ ਕੱਢੀ ਜਾ ਰਹੀ ਹੈ ਇਸੇ ਤਰੀਕੇ ਨਾਲ ਦੇਖਦੇ ਹੋਏ ਅੱਜ ਨਾਭੇ ਵਿੱਚ ਬਹੁਤ ਭਾਰੀ ਗਿਣਤੇ ਵਿੱਚ ਸਾਰੀਆਂ ਧਾਰੀ ਸੰਸਥਾਾਂ ਸਮਾਜਿਕ ਸੰਸਥਾਾਂਾਂ ਸਾਹਮਣੇ ਮਿਲ ਜੁਲ ਕੇ ਇਹ ਸਾਥ ਦਿੱਤਾ ਹੈ ਇਸ ਦੇ ਵਿੱਚ ਭਾਰਤੀ ਜਨਤਾ ਵੱਡੇ ਨੁਮਾਇੰਦਾ ਤੌਰ ਤੇ ਮੁਰਹ ਹੋ ਕੇ ਸਾਰੇ ਭਾੜੇ ਨਾਲ ਲੈ ਕੇ ਭਾਰਤ ਦੇਸ਼ ਦੀ ਮਨਿੰਦਰ ਮੋਦੀ ਜੀ ਨੇ ਸੁਪਨਾ ਉਹਨੇ ਪੂਰਾ ਕੀਤਾ ਜੋ ਬਦਲਣ ਲਿਤਾ ਹੈ ਜੋ ਸਾਡੇ 26 ਤਾਂ ਮਾਰੇਗੇ ਐਸੇਗੇ ਉਹਨਾਂ ਦਾ ਬਦਲਾ ਲੈਣਦੇ ਆਨ ਨਾਲ ਪਾਕਿਸਤਾਨ ਨਾਲ ਲੜਾਈ ਕਰਕੇ ਕੁਝ ਥੱਲ ਸਾਡੇ ਹਿੰਦੁਸਤਾਨ ਦੇ ਮਾਣ ਵਿੱਚ ਪਈ ਹੈ ਮੈਂ ਇਹਨਾਂ ਦੀ ਬਹੁਤ ਵਧਾਈ ਦੇਣਾ ਤਿਰੰਗਾ ਯਾਤਰਾ ਦੇ ਸਾਰੇ ਨੂੰ ਕਿ ਬਹੁਤ ਹੀ ਭਾਰੀ ਕਿੰਤੀ ਵੀ ਸਭ ਨੇ ਪਹੁੰਚ ਕੇ ਸਾਡਾ ਸਾਥ ਦਿੱਤਾ ਠੀਕ